ਆਹ ਦੇਖ ਲਓ ਬਈ, ਨਵੀਂ ਮੰਜਾ ਬਣਾਤਾ ਬਾਈ ਹੋਰਾਂ ਨੇ ਸਟੀਲ ਦਾ। ਇਹ ਬਈ ਮੰਜਾ ਹੀ ਆ?
ਨਹੀਂ ਬਾਈ, ਇਹ ਮੰਜਾ ਨਹੀਂ ਹੈ।
ਹਾਂਜੀ।
ਇਹ ਡਾਈਨਿੰਗ ਸੈੱਟ ਹੈ, ਇਹ ਡਾਈਨਿੰਗ ਟੇਬਲ ਤਿਆਰ ਕਰਵਾ ਰਹੇ ਹਾਂ ਆਪਾਂ ਕਸਟਮਰਾਂ ਦੀ ਡਿਮਾਂਡ ਦੇ ਉੱਤੇ।
ਅੱਛਾ, ਠੀਕ ਹੈ ਜੀ।
ਇਹ ਜਿਵੇਂ ਵੱਡਾ ਕਿਸੇ ਨੂੰ ਡਾਈਨਿੰਗ ਟੇਬਲ ਚਾਹੀਦਾ।
ਇਹ ਨਹੀਂ, ਐਡਾ ਸਾਨੂੰ ਤਾਂ ਮੰਜਾ ਹੀ ਲੱਗਿਆ ਬਈ, ਐਡਾ ਡਾਈਨਿੰਗ ਟੇਬਲ ਹੁੰਦਾ ਬਈ?
ਨਹੀਂ ਨਹੀਂ ਬਾਈ, ਮੰਜਾ ਨਹੀਂ ਹੈ, ਇਹ 8 ਸੀਟਰ ਡਾਈਨਿੰਗ ਟੇਬਲ ਹੈ। ਇਹ ਡਿਮਾਂਡ ਦੇ ਉੱਤੇ ਤਿਆਰ ਕਰਵਾ ਰਹੇ ਹਾਂ ਆਪਾਂ ਕਸਟਮਰ ਦੀ ਡਿਮਾਂਡ।
ਠੀਕ ਹੈ ਜੀ। ਇਹ ਬਣਿਆ ਹੋਇਆ ਪਿਆ ਬਈ ਕੋਈ?
ਹਾਂਜੀ ਹਾਂਜੀ, ਇੱਕ ਆਪਣੇ ਕੋਲੇ 8 ਸੀਟਰ ਆਪਣਾ ਟੀਕ ਦੇ ਵਿੱਚ ਬਣਿਆ ਹੋਇਆ ਹੈ ਜੀ ਇਹ।
ਠੀਕ ਹੈ, ਆਹ ਪਿਆ ਹਨਾ। 8 ਸੀਟਰ, ਮਤਲਬ ਕਈ ਵਾਰ ਵੱਡਾ ਪਰਿਵਾਰ ਹੁੰਦਾ ਨਾ ਬਾਈ।
ਹਾਂਜੀ ਹਾਂਜੀ, ਜਿਵੇਂ ਕਿਸੇ ਦਾ ਵੱਡਾ ਪਰਿਵਾਰ ਆ, ਵੱਡੀ ਫੈਮਿਲੀ ਆ, ਜਿਨ੍ਹਾਂ ਕੋਲੇ ਲੋਬੀ ਏਰੀਆ ਜ਼ਿਆਦਾ ਹੈਗਾ ਤਾਂ ਉਹਦੇ।
8 ਸੀਟਰ ਦਾ ਮਤਲਬ ਇਹ ਵੀ ਨਹੀਂ ਹੈਗਾ ਬਈ ਜਗ੍ਹਾ ਜ਼ਿਆਦਾ ਰੋਕਦਾ, ਕੁਰਸੀਆਂ ਦੇ ਅੰਦਰ ਹੀ ਅੰਦਰ ਸੈੱਟ ਹੋ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ, ਜਿਵੇਂ ਬਿਲਕੁਲ ਜੀ ਬਿਲਕੁਲ, ਇਹਦੇ ਵਿੱਚ ਜਿਹੜੀ ਜਗ੍ਹਾ ਘੱਟ ਰੋਕਦੀ ਹੈ ਕੁਰਸੀ।
ਦੇਖੋ ਬਈ। ਠੀਕ ਹੈ। ਤੇ ਬਈ ਛੋਟਾ ਵੀ ਮੰਗਣਗੇ, ਛੋਟੇ ਪਰਿਵਾਰ ਹੁੰਦੇ ਆ, ਜਿਵੇਂ ਛੋਟੇ ਦੇ ਵਿੱਚ ਕਿੰਨੇ ਕੁ ਪਏ ਆ?
ਹਾਂਜੀ ਹਾਂਜੀ
ਅੱਜ ਮੈਂ ਵੁਡਨ ਆ ਗਏ।
ਹਾਂਜੀ, ਇਹ ਟਾਹਲੀ ਦੇ ਵਿੱਚ ਤਿਆਰ ਹੋਇਆ ਜੀ।
ਹਾਂਜੀ, ਮਾਰਬਲ ਦੇ ਵਿੱਚ ਆ ਗਿਆ ਨਾ ਬਾਈ।
ਇਹ 6 ਸੀਟਰ ਆ ਗਿਆ ਡਾਈਨਿੰਗ ਟੇਬਲ ਜੀ। ਇਹ ਮਾਰਬਲ ਦੇ ਵਿੱਚ ਆ ਗਿਆ ਜੀ ਤੇ ਕਾਰਵਿੰਗ ਵਾਲੇ ਇਹ ਕੁਰਸੀਆਂ। ਡਾਈਨਿੰਗ ਟੇਬਲਾਂ ਦੀ ਆਪਣੇ ਕੋਲੇ ਕਲੈਕਸ਼ਨ ਬਹੁਤ ਹੈਗੀ ਹੈ ਜੀ।
ਠੀਕ।
ਹਾਂਜੀ
ਇਹ 1,02,857 ਦਾ ਸੀਗਾ, ਪਰ ਇਹ 72,000 ਦਾ ਲਾ ਰੱਖਿਆ ਬਾਈਆਂ ਨੇ।
ਹਾਂਜੀ ਹਾਂਜੀ, ਇਹਦਾ ਆਪਾਂ 30% ਆਫ ਕਰਕੇ ਸਿਰਫ 72,000 ਦਾ 6 ਸੀਟਰ ਹੈ।
ਪਰ ਮੋਹਾਲੀ ਸ਼ਹਿਰ ਦੇ ਵਿੱਚ ਬਾਈ ਜਿਹੜਾ ਆਪਾਂ ਪਹਿਲਾਂ ਵਾਲੇ ਰੇਟ 'ਚ ਵੀ ਨਹੀਂ ਇਹ ਮਿਲਦਾ ਹਨਾ, ਵੀ ਇੱਥੇ ਥੋੜ੍ਹੀ ਜਿਹੀ ਮਹਿੰਗਾਈ ਜ਼ਿਆਦਾ ਹੈ ਮੋਹਾਲੀ ਸ਼ਹਿਰ ਦੇ ਵਿੱਚ।
ਹਾਂਜੀ ਹਾਂਜੀ, ਬਿਲਕੁਲ ਜੀ।
82 ਸੈਕਟਰ ਦੇ ਵਿੱਚ ਬੈਠੇ ਬਾਈ ਹੋਰੀ, ਘਰੇ ਡਿਲੀਵਰੀ ਵੀ ਕਰਦੇ ਨੇ, ਜਿੱਥੇ ਮਰਜ਼ੀ ਕਰਵਾ ਲਓ ਸਾਰੇ ਪੰਜਾਬ ਦੇ ਵਿੱਚ।
ਹਾਂਜੀ।
ਬਰਨਾਲਾ ਬੁਰਜ।